ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਰ ਅਪਡੇਟ ਪਹਿਲਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ ਖਸਣਾ। ਉੱਥੇ ਜਿਹੜੇ ਰਾਤਰੀ ਦੇ ਸਮਾਗਮ ਨੇ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਸਮਾਗਮ ਕਰਵਾਏ ਜਾ ਰਹੇ ਨੇ। ਤੇ ਹੁਣ ਅਜੇ ਗੁਰਮਤਿ ਕਲਾਸ ਜਿਹੜੀ ਪਿੰਡ ਕਾਲਾ ਖੇੜਾ ਉੱਥੇ ਚੱਲ ਰਹੀ ਹੈ, ਅਜੇ ਗੁਰਮਤਿ ਦੀ ਕਲਾਸ ਚੱਲ ਰਹੀ ਹੈ। ਛੇ ਸਾਢੇ ਛੇ ਵਜੇ ਜਾਵਾਂਗੇ ਰਾਤਰੀ ਦੇ ਜਿਹੜੇ ਸ਼ਾਮ ਦੇ ਸਮਾਗਮ ਨੇ, ਦੇਰ ਰਾਤ ਤੱਕ ਸਮਾਗਮ ਚੱਲਣਗੇ। ਨਾਲ ਨਾਲ ਤੁਹਾਨੂੰ ਸਫ਼ਰ 'ਤੇ ਲੈ ਕੇ ਚੱਲਦੇ ਹਾਂ ਜੀ ਅਤੇ ਨਾਲ ਹੀ ਕੀਰਤਨ ਕਥਾ ਸਰਵਣ ਕਰਾਵਾਂਗੇ। ਬਣੇ ਰਹੋ ਵਲੌਗ ਦੇ ਨਾਲ। ਅਤੇ ਜੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਵਲੌਗ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦੇਖੇ ਨੇ ਬੱਚੇ ਤੇ ਵੱਡੇ ਗੁਰਮਤਿ ਕਲਾਸ ਲਗਾ ਰਹੇ ਨੇ ਤੇ ਇੱਕ ਨੂੰ ਸੰਥਿਆ ਦੇ ਰਹੇ ਨੇ ਭਾਈ ਸ਼ਰਨ ਜੀ, ਬੱਚਿਆਂ ਨੂੰ ਪੜ੍ਹਾ ਰਹੇ ਨੇ ਭਾਈ ਗੁਰਸੇਵਕ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਕੋਈ ਅਪਡੇਟ?
ਬਸ ਮਹਾਰਾਜ, ਬੱਚਿਆਂ ਦੀ ਕਲਾਸ ਚੱਲ ਰਹੀ ਹੈ।
ਬੱਚਿਆਂ ਦੀ ਕਲਾਸ ਚੱਲ ਰਹੀ ਹੈ।
ਉਸ ਤੋਂ ਉਪਰੰਤ ਤੁਸੀਂ ਸੰਗਤ ਨੂੰ ਦੱਸਿਆ ਹੋਣਾ ਕਿ ਆਪਾਂ ਜਾਣਾ ਖੱਸਣ ਸਮਾਗਮ ਤੇ।
ਹਾਂ, ਪਿੰਡ ਖਸਣ ਸਮਾਗਮ ਤੇ ਜਾ ਰਹੇ ਹਾਂ, ਦੱਸਿਆ ਹੈ। ਤੇ ਇਹ ਕਲਾਸ ਹੋਰ ਅੱਧਾ ਘੰਟਾ, ਪੌਣਾ ਨਹੀਂ ਘੰਟਾ ਚੱਲੇ ਨਾ, ਘੰਟਾ ਕੁ ਹੋ ਰਿਹਾ ਤੇ ਬੱਚਿਆਂ ਨੂੰ ਪੜ੍ਹਾ ਕੇ ਫਿਰ ਰਵਾਨਾ ਹੋ ਜਾਣਾ ਜੀ। ਨਾਲ ਨਾਲ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ। ਬੱਚੋ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਪਿਆਰੇ ਬੱਚੇ,
ਸ਼ਰਾਰਤੀ ਵੀ।
ਸ਼ਰਾਰਤੀ ਵੀ ਨੇ। ਅੱਛਾ ਚਲੋ, ਬੱਚੇ ਸ਼ਰਾਰਤੀ ਹੁੰਦੇ ਆ। ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੱਲੇ ਹਾਂ ਜੀ ਨਗਰ ਖੱਸਣ ਸਮਾਗਮਾਂ ਵਾਸਤੇ। ਤਿਆਰ ਬਰ ਤਿਆਰ ਹੈ। ਕੀ ਚੈੱਕ ਕਰ ਰਹੇ ਹੋ ਕੀ?
ਉਹ ਡੇਟ ਸ਼ੀਟ ਆਈ ਆ।
ਅੱਛਾ, ਡੇਟ ਸ਼ੀਟ, ਐਗਜ਼ਾਮ ਦੇਣੇ ਇਹਨਾਂ ਨੇ।
ਨਹੀਂ, ਮੇਰੀ ਨਹੀਂ, ਸਿਸਟਰ ਦੀ ਡੇਟ ਸ਼ੀਟ ਆਈ ਆਪਣੀ।
ਸੋ ਠੀਕ ਹੈ ਜੀ। ਸੋ ਅਗਲੇ ਅਪਡੇਟ ਤੁਹਾਨੂੰ ਨਾਲ ਨਾਲ ਰਸਤੇ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਣੀ ਜ਼ਰੂਰ ਪੜ੍ਹੀਏ, ਕਿਉਂਕਿ ਜੇਕਰ ਅਸੀਂ ਆਪ ਬਾਣੀ ਪੜ੍ਹਾਂਗੇ ਤਾਂ ਫਿਰ ਸਾਨੂੰ ਦੇਖ ਕਰਕੇ ਸਾਡੇ ਬੱਚੇ ਬਾਣੀ ਪੜ੍ਹਨਗੇ, ਬਾਣੀ ਦੇ ਨਾਲ ਜੁੜਨਗੇ।
ਧੰਨ ਜੀਉ ਤਿਹ ਕੋ ਜਗ ਮੈਂ ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੋਧ ਵਿਚਾਰੈ। ਮੁਖ ਤੇ ਹਰ ਚਿਤ ਮੈਂ ਜੋਧ ਵਿਚਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਨਗਰ ਖੱਸਣ ਤੋਂ ਸਮਾਗਮ ਕਰਕੇ ਤੇ ਹੁਣ ਵਾਪਸ ਜਾ ਰਹੇ ਹਾਂ ਜੀ ਨਗਰ ਕਾਲਾ ਖੇੜਾ।
ਆਪਣੇ ਗ੍ਰਹਿ ਵਿਖੇ ਵਸਣ ਜਾ ਰਹੇ ਹਾਂ।
ਤੇ ਖੱਸਣ ਤੋਂ ਵਸਣ ਜਾ ਰਹੇ ਹਾਂ ਤੇ ਬਹੁਤ ਧੰਨਵਾਦ ਪਿੰਡ ਕਾਲਾ ਖੇੜਾ ਦੇ ਇਹ ਗ੍ਰੰਥੀ ਸਾਹਿਬ ਨੇ, ਤੇ ਇਹਨਾਂ ਦਾ ਧੰਨਵਾਦ ਹੈ ਜੀ, ਇਹ ਸਾਨੂੰ ਛੱਡ ਕੇ ਆਏ ਨੇ ਤੇ ਸਾਨੂੰ ਲੈਣ ਵੀ ਆਏ ਨੇ, ਸਾਡੀ ਸੇਵਾ ਕਰ ਰਹੇ ਨੇ, ਬਹੁਤ ਧੰਨਵਾਦ ਇਹਨਾਂ ਦਾ।
ਹਾਂ, ਬਹੁਤ ਜੀ ਕਿਰਪਾ।
ਤੇ ਹੁਣ ਬਸ ਅਸੀਂ ਪਹੁੰਚ ਚੱਲੇ ਹਾਂ ਜੀ ਆਪਣੇ ਨਗਰ ਕਾਲਾ ਖੇੜਾ। ਮਕਈ, ਹਾਂ ਮਕਈ ਵੀ ਦਿਖਾਉਂਦੇ ਹਾਂ ਤੁਹਾਨੂੰ ਤੇ ਇੱਕ ਇੱਕ ਹੋਰ ਚੀਜ਼ ਦਿਖਾਉਂਦੇ ਹਾਂ। ਆਹ ਦੇਖੋ ਸੰਗਤ ਜੀ, ਮਕਈ ਬਹੁਤ ਵੱਡੀ ਹੈ। ਸਾਹਿਬ ਜੀ, ਇਹ ਨਵੀਂ ਚੀਜ਼ ਤਾਂ ਨਹੀਂ ਗੀ?
ਹਾਂਜੀ,
ਨਵੀਂ ਚੀਜ਼ ਤਾਂ ਨਹੀਂ ਹੈ?
ਇਹ ਨਵੀਂ ਚੀਜ਼ ਇਹ ਆ ਕਿ ਆਪਾਂ ਰਾਤ ਦਾ ਟਾਈਮ ਹੈ ਜੀ, ਜਿਹੜਾ ਮੱਕੀ ਦੇ ਵਿੱਚ ਜਾਣਾ ਤੇ ਕਿਆ ਬਾਤ ਹੈ, ਹਲੇ ਵੀ ਠੰਡਾ ਠੰਡਾ ਮਾਹੌਲ ਲੱਗਦਾ ਪਿਆ ਜੀ।
ਅੱਛਾ, ਨਹੀਂ ਗੱਡੀ 'ਚ ਏਸੀ ਆ ਤਾਂ ਠੰਡਾ ਮਾਹੌਲ ਆ।
ਅੱਛਾ, ਮੈਂ ਬਾਹਰ ਦੀ ਹਵਾ ਸਮਝੀ ਜਾਂਦਾ।
ਹਾਂਜੀ, ਅੱਛਾ। ਤੇ ਸੰਗਤ ਜੀ, ਤੁਹਾਨੂੰ ਇੱਕ ਗੱਡੀ ਦਿਖਾਉਂਦੇ ਆ ਜਿਹੜੀ ਅਜੇ ਤੱਕ ਕਦੀ ਮੰਜ਼ਿਲ ਤੇ ਨਹੀਂ ਪਹੁੰਚ ਸਕੀ ਵਿਚਾਰੀ, ਚੱਲਦੀ ਬਹੁਤ ਆ।
ਹਾਂਜੀ, ਇਹ ਆ।
ਆਹ ਦੇਖੋ, ਇਹਦਾ ਕੋਈ ਮੋੜ ਵੀ ਨਹੀਂ, ਰਸਤਾ ਬਿਲਕੁਲ ਸਿੱਧਾ ਹੈ, ਕਦੀ ਮੰਜ਼ਿਲ ਤੇ ਨਹੀਂ ਪਹੁੰਚੀ।
ਹਾਂਜੀ
ਸੋ ਅਰਦਾਸ ਕਰੀਏ ਮੰਜ਼ਿਲ ਤੇ ਪਹੁੰਚ ਜਾਵੇ, ਅਸੀਂ ਵੀ ਪਹੁੰਚ ਜਾਈਏ। ਇਹ ਸਿੰਘਾਂ ਨੂੰ ਸ਼ੱਕ ਹੋ ਰਿਹਾ ਕਿ ਅਸੀਂ ਗਲਤ ਪੈ ਗਏ ਹਾਂ, ਪਿੱਛੇ ਬੈਠੇ ਨੇ ਹਨੇਰੇ 'ਚ।
ਹਾਂਜੀ।
ਸ਼ਰਨ ਜੀ, ਆਏ ਹੁਣ ਨਹੀਂ ਰੋਸ਼ਨ ਕਰਨਾ?
ਵਾਹ ਜੀ
ਇੱਕ ਵਲੌਗ 'ਚ ਨਾ ਰੋਸ਼ਨ ਕੀਤਾ ਸੀ ਨਾ ਸਾਨੂੰ। ਪਿੱਛੇ ਸਾਡੇ ਸਿੰਘ ਪੂਰਾ ਹਨੇਰਾ ਕਰਕੇ ਬੈਠੇ ਨੇ।
ਵਾਹ ਜੀ ਵਾਹ ਜੀ ਵਾਹ,
ਵਾਹ ਜੀ ਵਾਹ, ਰੋਸ਼ਨ ਕਰਤਾ ਭਾਈ ਸ਼ਰਨਜੀਤ ਸਿੰਘ ਜੀ ਨੇ।
ਬਹੁਤ ਵਧੀਆ ਰੋਸ਼ਨ ਕੀਤਾ ਜੀ।
ਸੋ ਅਗਲੀ ਅਪਡੇਟ ਤੁਹਾਨੂੰ ਉੱਥੇ ਪਹੁੰਚ ਕੇ ਦੇਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਪਰਮੇਸ਼ਰ ਦਵਾਰ ਖੁੱਲ ਗਿਆ, ਇਹ ਸਵਰਗ ਦਾ ਦਵਾਰ ਹੈ।
ਬਹੁਤ ਸੇਵਾ ਕਰਦੇ ਭਾਈ ਸਾਹਿਬ ਜੀ।
ਭਾਈ ਸ਼ਰਨ ਜੀ ਅੱਗੇ ਹੋ ਕੇ ਭੱਜ ਕੇ ਕਹਿੰਦੇ ਅਸੀਂ ਬੂਹਾ ਖੋਲਾਂਗੇ। ਵਾਹ ਜੀ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਤੇ ਹੁਣ ਕਮਰੇ ਜਾਂਦੇ ਹਾਂ ਸਾਜ਼ ਲੈ ਕੇ ਤੇ ਉੱਥੇ ਤੁਹਾਨੂੰ ਅਪਡੇਟ ਦੇਣੇ ਆ। ਹੋਰ ਬਾਬ ਲੈ ਕੇ ਭੱਜ ਗਏ ਤੁਹਾਡੀ ਉਹ।
ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਚਲੋ ਜੀ, ਕਮਰੇ ਵਿੱਚ ਪਹੁੰਚ ਚੁੱਕੇ ਹਾਂ ਜੀ ਤੇ ਹੁਣ ਰੈਸਟ ਦਾ ਸਮਾਂ ਹੋਇਆ ਹੈ। ਕਾਫੀ ਲੇਟ ਹੋ ਗਏ ਹਾਂ ਅੱਜ ਤੇ ਅੰਮ੍ਰਿਤ ਵੇਲੇ ਫਿਰ ਤੁਹਾਡੇ ਨਾਲ ਮੁਲਾਕਾਤ ਕਰਦੇ ਹਾਂ ਜੀ। ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਹੋਇਆ ਹੈ ਜੀ ਸਵੇਰੇ। ਹੁਣ ਸ਼੍ਰੀ ਆਸਾ ਜੀ ਵਾਰ ਦੇ ਜਾਪ, ਆਸਾ ਜੀ ਦੀ ਵਾਰ ਦੀ ਹਾਜ਼ਰੀ ਕਾ ਭਰਨੀ ਹੈ। ਤੇ ਅੱਜ ਸਵੇਰੇ ਸਵੇਰੇ ਮੌਸਮ ਕਾਫੀ ਠੰਡਾ ਚੱਲ ਰਿਹਾ ਹੈ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਪੂਰਾ ਠੰਡਾ ਮੌਸਮ ਹੋਇਆ ਪਿਆ ਹੈ। ਤੇ ਸਾਡੀ ਬਿਲਕੁਲ ਤਿਆਰੀ ਹੈ, ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਆਪ ਜੀ ਨੂੰ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ, ਕਥਾ ਕੀਰਤਨ ਸਰਵਣ ਕਰਾਵਾਂਗੇ। ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹਲਾ ਪਹਿਲਾ। ਪੁਰਖਾ ਬਿਰਖਾ ਤੀਰਥਾ ਤਤਾ ਵੇਲਾ ਕੀਤਾ ਦੀਪਾ ਮੰਡਲਾ ਖੰਡਾ ਮੰਡਲਾ ਦੇ ਦੁਨੀਆ ਖਾਣੀ ਸੇਵਿਆ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਕਰਮਾ, ਲੱਖ ਤਪ ਉਤਰ ਤੀਰਥਾਂ, ਸਹਿਜ ਜੋਗ ਵੇਵਾ। ਲੱਖ ਸੁਰਤਨ ਸੰਗਰਾਮ, ਰਣ ਮੈਂ ਛੁਟੈ ਪਰਾਨ। ਲੱਖ ਸੁਰਤੀ ਲੱਖ ਗਿਆਨ ਗਿਆਨ।
ਦੁਨੀਆ ਕਰ ਆਇਆ, ਦੁਨੀਆ ਕਰ ਆਇਆ।
ਜੈਸੀ ਰਾਖੀ ਭਗਤ ਪ੍ਰਹਿਲਾਦ ਕੇ, ਹਰਨਾਕਸ ਪਾਰੇ ਕਰਿਆ, ਹਰਨਾਕਸ ਪਾਰੇ ਕਰਿਆ। ਅਬ ਰਾਖੋ ਦਾਸ ਪਾਟ ਕੀ।
ਅੰਮ੍ਰਿਤ ਵੇਲੇ ਦੇ ਦੀਵਾਨਾਂ ਤੋਂ ਬਾਅਦ ਚ ਆਸਾ ਦੀ ਵਾਰ ਦੇ ਕੀਰਤਨ ਕਰਕੇ ਤੇ ਨਿੱਤ ਦੀ ਤਰ੍ਹਾਂ ਅਸੀਂ ਡੇਲੀ ਰੂਟੀਨ ਫੋਲੋ ਕਰਦੇ ਹੋਏ ਫੇਰਾ ਤੋਰਾ ਕਰਨ ਆਏ ਹਾਂ। ਪਰ ਅੱਜ ਸਾਡਾ ਰੂਟ ਚੇਂਜ ਹੋਇਆ ਥੋੜ੍ਹਾ ਜਿਹਾ। ਅੱਗੇ ਅਸੀਂ ਉੱਧਰ ਰੋਡ ਨੂੰ ਜਾਂਦੇ ਹਾਂ ਤੇ ਅੱਜ ਅਸੀਂ ਆਏ ਹਾਂ ਜੀ ਖੇਤਾਂ ਵੱਲ ਨੂੰ। ਸਾਡੇ ਤੋਂ ਵੀ ਉੱਚੀ ਉੱਚੀ ਚਰੀ ਤੇ ਚਰੀ ਸਾਡੇ ਤੋਂ ਉੱਚੀ ਨਹੀਂ, ਉਹ ਅੱਗੇ ਚਰੀ ਨਹੀਂ, ਸਾਰੀ ਮਕਈ ਹੈ ਮੈਨੂੰ ਲੱਗਾ ਸ਼ਾਇਦ ਇਹਨਾਂ ਨੂੰ ਉਹ ਨਹੀਂ ਨਾ ਪਏ ਛੱਲੀਆਂ।
ਹੈਂ? ਮਕਈ, ਮਕਈ ਨਹੀਂ, ਮਕਈ ਹੈ। ਹਾਂਜੀ, ਹਾਂ, ਛੋਟੀਆਂ ਨੇ।
ਚਲੋ ਭੁੱਲ ਚੁੱਕ ਮਾਫ, ਆਪਾਂ ਦੁਬਾਰਾ ਗੱਲ ਕਰਦੇ ਹਾਂ ਜੀ ਇਸੇ ਬਾਰੇ।
ਕੋਈ ਨੀ, ਤਨਖਾਹ ਲਾਉਂਦੇ ਜੀ ਤੁਹਾਡੀ।
ਤਨਖਾਹ ਲੱਗਣੀ ਮੇਰੀ ਕਾਹਦੀ?
ਹਾਂਜੀ, ਇੱਕ ਤੁਸੀਂ ਗਲਤੀ ਕੀਤੀ।
ਓਹੋ, ਤੁਹਾਡਾ ਭਲਾ ਜੀ, ਹੁਣ ਮੈਨੂੰ ਇਹਨਾਂ ਸਾਹਮਣੇ ਪੇਸ਼ ਹੋਣਾ ਪਵੇਗਾ।
ਹਾਂ।
ਚਲੋ, ਤੇ ਕਾਫੀ ਸ- ਵਧੀਆ, ਜਿੱਦਾਂ ਤੁਹਾਨੂੰ ਸਵੇਰੇ ਵੀ ਦੱਸਿਆ ਸੀ, ਠੰਡਾ, ਹਾਂ ਠੰਡਾ ਮੌਸਮ ਹੋਇਆ ਬੜਾ ਵਧੀਆ ਤੇ ਹਵਾ ਚੱਲ ਰਹੀ ਬੜੀ ਸੋਹਣੀ।
ਹਵਾ ਚੱਲਦੀ ਵੀ ਆ ਨਾ, ਕਿੱਡੀ ਵਧੀਆ ਹਵਾ ਚੱਲਣ ਦੀ। ਹਾਂ। ਨਹੀਂ ਤੇ ਆ ਪਿੱਛੇ ਜੇ ਕਿੰਨੀ ਗਰਮੀ ਹੋ ਗਈ ਕਿ ਨਹੀਂ ਜਦੋਂ ਆਪਾਂ ਆਏ ਹਾਂ ਉਸਤਾਦ? ਉਹ ਜਦੋਂ ਅੰਬਰ
ਕਾਫੀ ਗਰਮੀ ਅੰਮ੍ਰਿਤਸਰ ਜ਼ਿਆਦਾ ਗਰਮੀ ਹੈ, ਹਿਸਾਬ ਲਾਇਆ।
ਹੂੰ।
ਇੱਧਰ ਗਰਮੀ ਥੋੜ੍ਹੀ ਜਿਹੀ ਘੱਟ ਆ, ਜਿੱਦਾਂ ਦੇ ਅਸੀਂ ਆਏ ਆ ਥੋੜ੍ਹੀ ਜਾਨ ਸੌਖੀ ਹੈ ਗਰਮੀ ਤੋਂ, ਉੱਧਰ ਜ਼ਿਆਦਾ ਗਰਮੀ ਹੈ, ਹਿਸਾਬ ਜਿਹਾ ਲਾਇਆ ਸੀ।
ਹਾਂ।
ਇੱਧਰ ਹੀ ਰਹਿ ਪੈਣਾ,
ਤੇ ਮਾਲਵੇ ਦਾ ਕੀ ਹਿਸਾਬ ਤਾਂ ਭਾਈ ਸਾਹਿਬ?
ਮਾਲਵੇ 'ਚ ਬਾਬਾ ਜੀ ਅੰਮ੍ਰਿਤਸਰ ਤੋਂ ਵੀ ਵੱਧ ਗਰਮੀ ਹੈ, ਕਿਉਂਕਿ
ਬੱਲੇ ਬੱਲੇ,
ਮਾਲਵੇ ਦੇ ਵੱਧ।
ਬਠਿੰਡੇ ਏਰੀਏ 'ਚ ਇੱਕ ਸਭ ਤੋਂ ਵੱਡੀ ਜਿਹੜੀ ਇੰਡਸਟਰੀ ਹੈ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਰਾਮਾ ਮੰਡੀ, ਉਸ ਦੇ ਕਰਕੇ ਜਿਹੜਾ ਬਠਿੰਡਾ ਏਰੀਆ ਉਹ ਸਭ ਤੋਂ ਵੱਧ ਜਿਹੜਾ ਵਿਗਿਆਨੀਆਂ ਨੇ ਦੱਸਿਆ ਇਸ ਸਮੇਂ ਵੀ ਸਭ ਤੋਂ ਵੱਧ ਗਰਮ ਹੈ।
ਅੱਛਾ ਅੱਛਾ, ਆਹੋ ਉਹ ਤੇ ਹੈ।
ਹੂੰ।
ਹਾਂਜੀ, ਗਰਮੀ ਹੁਣੇ ਬੜੀ ਪੈ ਰਹੀ ਆ, ਪਤਾ ਨਹੀਂ ਜੇਠ ਹਾੜ ਚ ਕੀ ਬਣਨਾ।
ਉਹ ਰਿਫਾਈਨਰੀ ਜੇ ਦਾ ਕੰਮ ਔਖਾ ਹੀ ਆ ਨਾ ਬਹੁਤ। ਉਹ ਅੱਗ ਜੀ ਕਿੰਨੀ ਰਾਤ ਨੂੰ ਚੱਲਣ ਦੀ ਹੁੰਦੀ, ਉੱਥੋਂ ਆਪਾਂ ਵੇਖਦੇ ਹੁੰਦੇ ਹਾਂ ਜਦੋਂ।
ਉਹ ਤੀਹ ਫੁੱਟ ਲੰਬੀ ਲਾਟ ਹੈ ਤੇ ਉਹ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਰਹਿੰਦੀ ਹੈ, ਮੀਂਹ ਹੋਵੇ ਹਨੇਰੀ ਹੋਵੇ ਉਹ ਨਹੀਂ ਬੰਦ ਹੁੰਦੀ।
ਆ ਬੜੀ ਲੰਬੀ ਵਗਦੀ ਅੱਗ ਜੀ ਉਹ। ਹੂੰ, ਬਹੁਤ ਚੱਲਦੀ ਹੁੰਦੀ।
ਗਰਮੀ ਦਾ ਕਾਫੀ ਔਖਾ ਸੀ, ਲੋਕ ਰੁੱਖ ਲਗਾ ਕੇ ਰਾਜੀ ਨਹੀਂ ਆ ਤੇ ਗਲੇਸ਼ੀਅਰ ਪਿਘਲ ਰਹੇ ਆ। ਗਰਮੀ ਨਾਲ ਅਸੀਂ ਵੀ ਮੁੜ ਕੇ ਪਿਘਲ ਜਾਣਾ।
ਨਹੀਂ, ਆਹ ਹਵਾ ਵਧੀਆ ਚੱਲਦੀ ਵੀ, ਬਹੁਤ ਵਧੀਆ।
ਇੱਥੇ ਥੋੜ੍ਹਾ ਜਿਹਾ ਮਾਹੌਲ ਚੰਗਾ ਆ, ਇੱਧਰ ਹੀ ਰਹਿ ਪੈਣਾ।
ਇੱਧਰ ਹੀ ਰਹਿ ਪੈਣਾ ਵਾ।
ਆਹ, ਗਰਮੀਆਂ ਇੱਧਰ ਹੀ ਕੱਟ ਲਾਂਗੇ ਹਨਾ।
ਚਲੋ ਤੇ ਅਸੀਂ ਵਾਪਸ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ। ਅ, ਅੱਗੇ ਤੁਹਾਨੂੰ ਦਿਖਾਇਆ, ਲੁੱਕ ਬਹੁਤ ਸੋਹਣੀ ਗੁਰਦੁਆਰਾ ਸਾਹਿਬ ਦੀ, ਤੁਹਾਨੂੰ ਦਿਖਾਉਂਦੇ ਆ।
ਹੁਸ਼ਿਆਰਪੁਰ ਵੀ ਵਧੀਆ ਸੀ। ਇਹ ਭਗਤ ਆ ਗਿਆ ਵਿੱਚ।
ਮੈਨੂੰ
ਹੂੰ।
ਤੁਹਾਨੂੰ ਕੀ
ਮਹਾ ਮੈਨੂੰ ਹੁਸ਼ਿਆਰਪੁਰ ਨਾਲੋਂ ਇੱਧਰ ਵਧੀਆ ਲੱਗਦਾ, ਉਧਰ ਤੇ ਛਪੈਦੇ ਛਪੈਦੇ ਆ। ਉਹਦੇ ਉਦੋਂ ਵੇਖਿਆ ਹਨੇਰੀ ਆਈ ਤੇ ਕੀ ਬਣਿਆ
ਦਿਖਾਇਆ ਤੁਹਾਨੂੰ ਉਧਰ ਬਹੁਤ ਸਫੈਦੇ, ਉਧਰ ਸਫੈਦੇ ਜ਼ਿਆਦੇ ਨੇ,
ਆ ਉਹ ਤੇ
ਹਨਾ। ਉਧਰ ਨਹੀਂ, ਇੱਧਰ ਇੱਧਰ ਵਧੀਆ ਵਾ ਸਗੋਂ ਮਾਹੌਲ।
ਇੱਧਰ ਮਕਈ ਜ਼ਿਆਦੀ ਆ।
ਹੂੰ।
ਇੱਧਰ ਮਕਈ ਆ, ਉਧਰ ਸਫੈਦੇ ਸੀ।
ਉਧਰ ਜੰਗਲ ਜਿਹਾ ਵਾਲਾ ਕੰਮ, ਇੱਧਰ ਚਲੋ ਥੋੜਾ ਸਿਆਲ ਵਾਲਾ
ਤੇ ਅੰਮ੍ਰਿਤਸਰ ਵੱਲ ਕੀ ਹੈ, ਕਣਕ ਤੇ ਝੋਨਾ।
ਚਲੋ।
ਵੱਖ-ਵੱਖ ਇਲਾਕਿਆਂ 'ਚ ਵੱਖ-ਵੱਖ ਚੀਜ਼ਾਂ ਪਾਈਆਂ ਜਾਂਦੀਆਂ ਨੇ
ਹੂੰ, ਹੁਣ ਪੰਜਾਬ
ਬਾਬਿਆਂ ਦੀ।
ਤੇ ਰੰਗਲਾ ਪੰਜਾਬ ਹੈ, ਸਾਰਾ ਕੁਛ ਇੱਥੇ ਪਾਇਆ ਜਾਂਦਾ।
ਰੰਗਲਾ ਪੰਜਾਬ। ਸਹੀ ਗੱਲ ਹੈ, ਐਵੇਂ ਨੀ ਕਹਿੰਦੇ ਰੰਗਲਾ ਪੰਜਾਬ।
ਹਰ ਖਿੱਤੇ ਵਿੱਚ ਆਪੋ ਆਪਣੀ ਬੋਲੀ, ਹਰ ਖਿੱਤੇ ਦੀ ਆਪਣੀ ਫਸਲ, ਹਰ ਖਿੱਤੇ ਦਾ ਆਪਣਾ ਕਲਚਰ।
ਹੂੰ।
ਚਲੋ ਇਹ ਇਲਾਕਾ ਵਧੀਆ ਹੈ, ਸਾਨੂੰ ਚੰਗਾ ਲੱਗ ਰਿਹਾ ਹੈ।
ਵਧੀਆ। ਸਵੇਰੇ ਸਵੇਰੇ ਲੱਗਦੀ ਸੀ ਠੰਡ।
ਹਾਂ, ਸਵੇਰੇ ਜਦੋਂ ਇਸ਼ਨਾਨੇ ਕੀਤੇ ਸੀ ਤੇ ਫਿਰ
ਹੂੰ। ਉਹ ਠੰਡ ਹਾਂ, ਬਹੁਤ ਚੱਲਣ ਦੀ ਆ।
ਹਵਾ ਠੰਡੀ ਜ਼ਿਆਦਾ ਹੀ ਲੱਗਦੀ ਉਦੋਂ। ਤੇ ਹੁਣ ਵਾਪਸ ਜਾ ਰਹੇ ਹਾਂ ਜੀ ਤੇ ਨਾਲ ਨਾਲ ਤੁਹਾਨੂੰ ਫਿਰ ਅਪਡੇਟ ਦਿੰਦੇ ਹਾਂ। ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਸ਼ਾਮ ਦੇ ਦੀਵਾਨ ਵੀ ਅੱਜ ਤੁਹਾਨੂੰ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਦਿਖਾਵਾਂਗੇ ਅੱਜ।
ਹਾਂ, ਸ਼ਾਮ ਦੇ ਦੌਰਾਨ ਫਿਰ ਉੱਥੇ ਹੀ ਪਿੰਡ ਖੱਸਣੀ ਨੇ, ਨਾਲ ਨਾਲ ਲੈ ਕੇ ਜਾਵਾਂਗੇ।
ਹਾਂਜੀ।
ਇਸ ਤੋਂ ਬਾਅਦ ਚ ਵਲੌਗ ਦੀ ਸਮਾਪਤੀ ਕਰਾਂਗੇ। ਥੋੜ੍ਹਾ ਜਿਹਾ ਲੰਮਾ ਖਿੱਚ ਲਾਂਗੇ ਵਲੌਗ ਆਪਾਂ ਦੋ ਦਿਨਾਂ ਦਾ।
ਓਕੇ ਜੀ।
ਕਾਫੀ ਦਿਨਾਂ ਬਾਅਦ ਆਪਾਂ ਵਲੌਗ ਬਣਾਉਂਦੇ ਹਾਂ ਤੇ
ਠੀਕ। ਉਹ ਮਤਲਬ ਜ਼ਿਆਦਾ ਫਿਰ ਉਹ ਗਰਮੀ ਕਰਕੇ ਨਾ ਪਤਾ ਨਹੀਂ ਲੱਗਦਾ।
ਅੰਗਰੇਜ਼ ਦੀ ਗਰਮੀ।
<laughs> ਗਰਮੀ ਕਰਕੇ ਵਲੌਗ ਥੋੜ੍ਹੇ ਜਿਹੇ ਲੇਟ ਹੋ ਰਹੇ ਨੇ।
ਆ
ਸੋ ਚਲੋ ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਵੇਰੇ ਫਿਰ ਰੈਸਟ ਕਰਕੇ ਤੇ ਅਸੀਂ ਹੁਣ ਪ੍ਰਸ਼ਾਦਾ ਛਕਣ ਆਏ ਹਾਂ। ਤੇ ਇਹ ਨੇ ਭਾਈ ਅਵਤਾਰ ਸਿੰਘ ਜੀ, ਇਹ ਨਗਰ ਕਾਲਾ ਖੇੜਾ ਦੇ ਨੇ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸਾਡੀ ਬਹੁਤ ਸੇਵਾ ਕਰ ਰਹੇ ਨੇ ਤੇ ਇਹਨਾਂ ਦਾ ਬਹੁਤ ਧੰਨਵਾਦ। ਤੁਸੀਂ ਵੇਖਿਆ ਮਿਊਜ਼ਿਕ ਕਲਾਸ ਵੀ ਹੈਗੇ ਨੇ, ਇਹ ਹਾਰਮੋਨੀਅਮ ਵੀ ਸਿੱਖ ਰਹੇ ਨੇ ਤੇ ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਨੇ ਆਪਣੀ ਡਿਊਟੀ ਆਪੇ ਸਮਝ ਲਈ ਹੈ। ਇਹ ਰੋਜ਼ਾਨਾ ਸਾਨੂੰ ਲੈ ਕੇ ਜਾਂਦੇ ਨੇ ਜਿੰਨਾ ਘਰ ਵੀ ਪ੍ਰਸ਼ਾਦਾ ਹੁੰਦਾ ਹੈ। ਇਹਨਾਂ ਦਾ ਧੰਨਵਾਦ ਹੈ ਜੀ ਤੇ ਆਸ ਕਰਦੇ ਹਾਂ ਸਾਡਾ ਇਹਨਾਂ ਨਾਲ ਪਿਆਰ ਇੱਦਾਂ ਬਣਿਆ ਰਹੇਗਾ। ਤੇ ਭਾਈ ਸਾਹਿਬ ਜੀ ਦੋ ਸ਼ਬਦ। ਠੀਕ ਹੈ, ਕੋਈ ਨਾ, ਆਪਾਂ ਇਹਨਾਂ ਨਾਲ ਮੁਲਾਕਾਤ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ। ਸੋ ਅਗਲੀ ਅਪਡੇਟ ਤੁਹਾਨੂੰ ਉੱਥੇ ਆ ਕੇ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਧਿਆ ਦਾ ਸਮਾਂ ਹੋਇਆ ਹੈ ਜੀ ਤੇ ਬੱਚਿਆਂ ਦੀ ਜਿਹੜੀ ਗੁਰਮਤਿ ਕਲਾਸ ਚੱਲ ਰਹੀ ਹੈ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਨਗਰ ਖਸਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਚੋਰੀ ਚੋਰੀ ਵਲੌਗ ਬਣਾ ਰਹੇ ਆ, ਚੋਰੀ ਚੋਰੀ।
ਉਸਤਾਦ ਜੀ ਆਏ ਨੇ ਕਲਾਸ ਲਗਾ ਕੇ। ਨਹੀਂ, ਚੋਰੀ ਨਹੀਂ ਬਣਾ ਰਹੇ ਮਹਾਰਾਜ, ਇਹ ਬਾਹਰ ਨੇ ਤੇ ਮੈਂ ਵਲੌਗ ਸ਼ੁਰੂ ਕਰ ਲਿਆ। ਇਹ ਕਹਿੰਦੇ ਮੈਂ ਚੋਰੀ ਬਣਾ ਰਿਹਾ। ਤੇ ਨਹੀਂ ਨਹੀਂ, ਸਾਰਿਆਂ ਦਾ ਇਹ ਸਹਿਯੋਗ ਨਹੀਂ ਦਿੰਦੇ।
ਕੱਲੇ ਕੱਲੇ ਵਲੌਗ ਬਣਾ ਰਹੇ।
ਤੁਸੀਂ ਦੇਖਿਆ ਕਦੀ ਇਹਨਾਂ ਨੂੰ ਇਹ ਆਪ ਪਹਿਲਾਂ ਸਾਹਮਣੇ ਮੂਹਰੇ ਆਏ ਹੋਣ? ਇਹ ਮੈਂ ਅੱਜ ਸ਼ਿਕਾਇਤ ਲਾਤੀ ਤੁਹਾਡੀ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਨਗਰ ਖਸਨਾ ਸਮਾਗਮ ਚੱਲ ਰਿਹਾ ਹੈ ਕੱਲ੍ਹ ਦਾ, ਅੱਜ ਵੀ ਉੱਥੇ ਸਮਾਗਮ ਹੈ ਤੇ ਉੱਥੇ ਵੀ ਜਾਣਾ, ਨਾਲ ਕੀਰਤਨ ਸਰਵਣ ਕਰਾਵਾਂਗੇ ਜੀ।
ਸਾਨੂੰ ਮਾਫ ਕੀਤਾ ਜਾਵੇ।
ਸੋ ਬਣੇ ਰਹੋ ਵਲੌਗ ਦੇ ਨਾਲ। ਇਹ ਵਲੌਗ ਥੋੜ੍ਹਾ ਜਿਹਾ ਜ਼ਿਆਦਾ ਲੰਮਾ ਹੋ ਰਿਹਾ ਹੈ, ਕੋਸ਼ਿਸ਼ ਕਰਨੀ ਕਿ ਥੋੜ੍ਹਾ ਛੋਟਾ ਰਵੇ, ਵੀਹ ਤੋਂ ਨਹੀਂ ਟਪਾਉਣਾ ਆਪਾਂ, ਠੀਕ ਹੈ। ਸੋ ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਪਏ ਹਾਂ ਜੀ ਨਗਰ ਖਸਨ ਨੂੰ। ਸਾਡੇ ਸਿੰਘ ਦਰਸ਼ਨ ਦਿਦਾਰੇ ਕਰੋ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ, ਤੁਸੀਂ ਪਹਿਲਾਂ ਵੀ ਇਹਨਾਂ ਨਾਲ ਮੁਲਾਕਾਤ ਕੀਤੀ ਹੈ।
ਕੰਗ ਰਜਨ ਸਿੰਘ ਕੰਗ।
ਵਾਹ ਜੀ ਵਾਹ, ਰੰਜਨ ਸਿੰਘ ਜੀ ਕੰਗ। ਜਿਹੜੇ ਅਸੀਂ ਨਗਰ 'ਚ ਅਸੀਂ ਰਹਿ ਰਹੇ ਹਾਂ ਨਾ ਕਾਲਾ ਖੇੜਾ, ਇਹਨਾਂ ਨੇ ਦੱਸਿਆ ਕਿ ਇਹ ਪਿੰਡ 'ਚ ਸਾਰੇ ਕੰਗ ਨੇ, ਸਾਰਾ ਟੋਟਲ ਪਿੰਡ ਹੀ ਕੰਗਾਂ ਦਾ। ਚਲੋ ਬਹੁਤ ਵਧੀਆ। ਤੇ ਅਸੀਂ ਚੱਲ ਪਏ ਹਾਂ ਜੀ ਅੱਜ। ਇਹ ਇਹਨਾਂ ਇਹ ਸੇਵਾ ਇਹਨਾਂ ਦੀ ਹਿੱਸੇ ਆਈ ਸਾਡੀ ਇਹ। ਕੱਲ ਬਾਬਾ ਜੀ ਛੱਡ ਕੇ ਗਏ ਸੀਗੇ, ਅੱਜ ਇਹ ਜਾ ਰਹੇ ਨੇ।
ਇਹ ਨਾਰਾਜ਼ ਹੋ ਗਏ ਕਹਿੰਦੇ ਅੱਜ
ਹਾਂ, ਇਹ ਕੱਲ ਨਾ ਨਾਰਾਜ਼ ਹੋ ਗਏ ਸਾਡੇ ਨਾਲ, ਕਹਿੰਦੇ ਕਿ ਮੈਂ ਜਾਣਾ ਸੀ ਨਾਲ ਤੇ ਤੁਸੀਂ ਬਾਬਾ ਜੀ ਨਾਲ ਲੈ ਗਏ। ਤੇ ਪਰ ਬਾਬਾ ਜੀ ਨੇ ਪਹਿਲਾਂ ਸਾਈ ਲਾਈ ਸੀ
ਅੱਜ ਪਹਿਲਾਂ ਸਾਢੇ ਛੇ ਵਜੇ ਹੀ ਹੈਗੇ ਆ।
ਅੱਜ। ਹਾਂ, ਅਸੀਂ ਪਹਿਲਾਂ ਹੀ ਆ ਗਏ, ਕਹਿੰਦੇ ਕਿਤੇ ਹੋਰ ਨਾ ਨਾਲ ਆ ਜਾਵੇ, ਚਲੋ ਟਾਈਮ ਨਾਲ ਹੀ ਅੱਜ। ਇਹ ਇਹਨਾਂ ਦਾ ਬਹੁਤ ਧੰਨਵਾਦ ਹੈ। ਇਹ ਬੜੀ ਪਿਆਰ ਵਾਲੀ ਰੂਹ, ਬੜੀ ਖੁਸ਼ ਦਿਲ, ਹਮੇਸ਼ਾ ਹੱਸਦੇ ਰਹਿੰਦੇ ਨੇ, ਸਾਨੂੰ ਵੀ ਹਸਾਉਂਦੇ ਰਹਿੰਦੇ ਨੇ ਤੇ ਬਹੁਤ ਸੇਵਾ ਕਰਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈਂਦੇ ਰਹਿਣ। ਤੇ ਹੁਣ ਅਸੀਂ ਥੋੜ੍ਹਾ ਸਮਾਂ ਹੋਇਆ ਉਤਰਿਆਂ ਨੂੰ ਤੇ ਅਜੇ ਕੱਚੀ ਰਾਹ ਤੇ ਹੀ ਆ, ਜਿਹੜਾ ਰਾਤੀ ਮਕਈ ਵਾਲਾ ਰਾਹ ਵੇਖਿਆ ਸੀ ਤੇ ਉੱਥੇ ਪਹੁੰਚ ਕੇ ਵੀ ਤੁਹਾਨੂੰ ਅਪਡੇਟ ਦਿੰਦੇ ਹਾਂ ਜੀ। ਨਾਲ ਨਾਲ ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਸਿੱਖ ਧਰਮ ਦੇ ਲਈ ਆਪਣੀ ਸ਼ਹਾਦਤ ਦਿੱਤੀ।
ਕਲ ਕੋਰ ਸਮੁੰਦਰ ਮੈਂ ਬੂਡਤ ਤੇ ਕਬਹੂ ਮਿਤ ਹੈ ਨਹੀਂ ਰੇ ਪਛਤਾਇਓ, ਕਬਹੂ ਮਿਤ ਹੈ ਨਹੀਂ ਰੇ ਪਛਤਾਇਓ। ਫਿਰ ਸੰਕਟ ਜੋਨ, ਫਿਰ ਸੰਕਟ ਜੋਨ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਖਸਨ ਤੋਂ ਸਮਾਗਮ ਕਰਕੇ ਚੱਲ ਪਏ ਆ ਜੀ ਵਾਪਸ, ਤੇ ਮੀਂਹ ਬਹੁਤ ਆ ਗਿਆ ਫੇਰ। ਇਹ ਟ੍ਰੇਨ ਡਿਊਰਿੰਗ ਕੀਰਤਨ ਉਹ ਗੱਲ ਫੇਰ ਬਣ ਗਈ ਆ। ਚਲੋ ਹੁਣ ਤੇ ਗੱਡੀ ਸੀ, ਉਦੋਂ ਵੀ ਗੱਡੀ ਸੀ, ਪਰ ਉਹ ਗੱਡੀ ਥੋੜ੍ਹੀ ਪਿੱਛੇ ਖਲੋਤੀ ਸੀ ਤੇ ਅੱਜ ਗੱਡੀ ਲੱਗ ਗਈ ਤੇ ਅੱਜ ਬਹਿ ਕੇ ਆ ਗਏ, ਨਹੀਂ ਤੇ ਫੇਰ ਖਰਾਬੀ ਹੋਈ ਨਹੀਂ। ਅੱਜ ਸਾਨੂੰ ਗੰਗਾ ਨਹੀਂ ਪਾਰ ਕਰਨੀ ਪਈ, ਬਚਾਅ ਹੋ ਗਿਆ। ਤੇ ਬਹੁਤ ਮੌਸਮ ਖਰਾਬ ਹੋ ਗਿਆ ਇੱਕਦਮ।
ਇੱਕ ਹੋਰ
ਸਵੇਰ ਦਾ ਮੌਸਮ ਉੱਦਾਂ ਸ- ਠੰਡਾ ਚੱਲ ਰਿਹਾ ਸੀ, ਹੁਣ ਜ਼ਿਆਦਾ ਠੰਡਾ ਹੋ ਗਿਆ। ਤੇ ਹੁਣ ਬਾਕੀ ਚੱਲ ਪਏ ਆ ਜੀ, ਤੁਹਾਨੂੰ ਦਰਸ਼ਨ ਕਰਾਈਏ ਮੀਂਹ ਦੇ ਵੀ। ਹਨੇਰਾ ਜ਼ਿਆਦਾ ਦਿਖਣਾ ਕੁਛ ਨਹੀਂ ਗਾ।
ਅੱਜ ਕੰਮ ਆ।
ਨਹੀਂ, ਬਾਹਰ ਹਨੇਰਾ ਨਾ। ਤੇ ਚਲੋ ਜਿੰਨਾ ਵੀ ਤੁਹਾਨੂੰ ਦਿਖਿਆ ਹੈ, ਮ, ਸਾਡੇ ਤੇ ਇਤਬਾਰ ਕਰ ਲਓ ਕਿ ਮੀਂਹ ਆ ਰਿਹਾ,
ਇੰਨਾ ਹੀ ਬਹੁਤ ਹੈ ਜੀ, ਵਿਸ਼ਵਾਸ ਹੀ ਕਰ ਲਓ।
ਜਿੰਨਾ ਕੁ
ਵਿਸ਼ਵਾਸ ਕਰ ਲਓ ਵੀ ਮੀਂਹ ਆ ਰਿਹਾ। ਤੇ ਹੁਣ
ਜਿੰਨਾ ਕੁ ਦਿਖਿਆ ਹੈ, ਬਹੁਤ ਵਧੀਆ ਦਿਖਿਆ ਹੈ।
ਚਲੋ ਵਧੀਆ, ਹੁਣ ਪਤਾ ਪਤਾ ਲੱਗੂ ਜਦੋਂ ਦਿਖਿਆ ਫੇਰ ਹੀ ਪਤਾ ਲੱਗਣਾ।
ਬਾ ਕਰਦੀ ਹੈ ਸਮਾਪਤੀ ਆਪਾਂ ਹੁਣ ਬਲੌਗ ਦੀ, ਬੜਾ ਲੰਮਾ ਹੋ ਗਿਆ ਅੱਗੇ।
ਹਾਂ, ਸਾਡੇ ਸਿੰਘ
Good morning.
ਹੈਂ ਇਹਨੂੰ ਭੁਲੇਖੇ ਪੈਂਦੇ ਰਹਿੰਦੇ, ਇਹਦੇ ਗੁੱਸਾ ਨਹੀਂ ਕਰਨਾ। ਤੇ ਜਿਹੜੀ ਮੇਰੇ ਤੇ ਤੋਹਮਤ ਸ਼ਰਨ ਜੀ ਨੇ ਲਾਈ ਹੈ ਚੋਰੀ ਦੀ, ਤੇ ਇਹ ਮੈਂ ਇਹਨਾਂ ਨੂੰ ਚੋਰੀ ਦੀ ਨਾ ਮੇਰੇ ਤੇ ਤੋਹਮਤ ਲਾਈ ਹੈ, ਤੁਹਾਨੂੰ ਪਤਾ ਹੀ ਹੈ ਮੈਂ ਚੋਰੀ ਵਲੌਗ ਬਣਾ ਰਿਹਾ।
ਕਿਹੜੀ ਚੋਰੀ ਦਾ?
ਤੇ ਜਿਹੜੀ ਨਾ ਮੇਰੇ ਤੇ ਚੋਰੀ ਦੀ ਤੋਹਮਤ ਲਾਈ ਆ, ਮੈਂ ਵੀ ਤੋਹਮਤ ਇੱਦਾਂ ਲਾ ਦੇਣੀ, ਇਹ ਵਲੌਗ ਗਾਂਹ ਹੋ ਕੇ ਨਹੀਂ ਬਣਾਉਂਦੇ।
ਅੱਛਾ ਅੱਛਾ।
ਤੇ ਇਹਨਾਂ ਨੂੰ ਬੇਨਤੀ ਆ ਕਿ ਵਲੌਗ ਗਾਂਹ ਹੋ ਕੇ ਬਣਾਇਆ ਕਰਨ ਦੇ।
ਚੱਲ, ਜਿਹੜੀ ਸਾਡੇ ਤੋਂ ਭੁੱਲ ਹੋਈ ਉਹ ਬਖਸ਼ਾਈ ਜਾਵੇ।
ਸਵੇਰੇ ਮੇਰੇ ਕੋਲ ਵੀ ਹੋਈ ਇੱਕ,
ਪੰਜ ਸਿੰਘਾਂ ਕੇ ਪੇਸ਼ ਹੋ।
ਹੈਂ?
ਮੈਨੂੰ ਵੀ ਹੋਣਾ ਪੈਣਾ ਸਵੇਰ ਦੇ, ਮੇਰੇ ਵੀ ਪੈਂਡਿੰਗ ਹਲੇ। ਚਲੋ, ਤੇ ਅਸੀਂ ਇਹ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇਗਾ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵਲੌਗ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਗਾਂਹ ਦੇ ਗਾਂਹ ਇਸ ਵਲੌਗ ਨੂੰ। ਤੇ ਆਸ ਕਰਦੇ ਹਾਂ ਜੀ ਵਲੌਗ ਵਧੀਆ ਲੱਗਾ ਹੋਵੇਗਾ ਤੇ ਅੱਗੇ ਵੀ ਹੋਰ ਵਲੌਗ ਨਾਲ ਮੁਲਾਕਾਤ ਕਰਦੇ ਹਾਂ। ਤੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ।